ਸਾਡੇ ਮਾਨਜੋਬ ਸੀਐਮ ਸਾਹਿਬ ਦੀ ਜਿਹੜੀ ਯੁੱਧ ਨਸ਼ਾ ਵਿਰੁੱਧ ਕੈਂਪੇਨ ਹੈ ਉਹਦੇ ਵਿੱਚ ਕਮਿਸ਼ਨਰ ਆਫ ਪੁਲਿਸ ਅਫਸਰ ਰਿਜ਼ਰਵ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਇੱਥੇ 6 ਕਿਲੋ 106 ਗ੍ਰਾਮ ਹਿਰੋਇਨ ਤੇ ਦੋ ਮੋਟਰਸਾਈਕਲ ਤੇ ਇਹਦੇ ਵਿੱਚ ਚਾਰ ਦੋਸ਼ੀ ਗ੍ਰਿਫਤਾਰ ਕੀਤੇ ਗਏ ਆ ਤਿੰਨੇ ਨਾਲ ਚ ਮੇਜਰ ਹੈ ਇੱਕ ਜੁਵਨਾਈਲ ਹੈ ਇਹਦੇ ਜਿਹੜੀ ਮੇਨ ਗੱਲ ਆਈ ਹੈ ਕਿ ਪਾਕਿਸਤਾਨ ਬੇਸਡ ਜਿਹੜਾ ਸਮੱਗਲਰ ਨੇ ਸਪੈਸ਼ਲੀ ਰਾਣਾ ਨਾਮ ਦਾ ਦਾ ਸਮੱਗਲਰ ਹੈ ਉਹਦੇ ਨਾਲ ਇਨਟੈਕ ਸੀਗਾ ਜਿਹੜਾ ਮੇਨ ਦੋਸ਼ੀ ਆ ਸਰਜੀ ਤੇਲियस ਜੋਬਨ ਜੋ ਕਿ ਤਨੂਆ ਅਮਰਸਰ ਰੂਰਲ ਦਾ ਰਹਿਣ ਵਾਲਾ ਪਹਿਲਾਂ ਵੀ ਇੱਥੇ ਪਰਚਾ ਦਰਜ ਆ ਪਰ ਕਾਫੀ ਦੇਰ ਤੋਂ ਇਹ ਐਕਟਿਵ ਹੈਗਾ ਕਨਸਾਈਨਮੈਂਟ ਦੇ ਦੀ ਪੁੱਛ ਕੇ ਚ ਇਹ ਆਈ ਆ ਕਿ ਬਹੁਤ ਸਾਰੀਆਂ ਨੇ ਰਿਸੀਵ ਕੀਤੀਆਂ ਡਿਫਰੈਂਟ ਲੋਕੇਸ਼ਨਸ ਜਿਹੜੀਆਂ ਬਾਰਡਰ ਏਰੀਆ ਦੀਆਂ ਪਾ ਕੇ ਵੈਪਨ ਵੀ ਮੰਗਾਏ ਆ ਤੇ ਨਾਲ ਹੀਰੋਇਨ ਵੀ ਮੰਗਾਈ ਹੈ ਸੋ ਉਹਦੇ ਵਿੱਚ ਉਸ ਤੋਂ ਬਾਅਦ ਇਹਦੇ ਨਾਲ ਇੱਕ ਜੂਵਨਾਈਜ਼ ਵੀ ਸੀ ਉਹਦੀ ਵੀ ਅਰੈਸਟ ਹੋਈ ਹੈ ਇਸ ਤੋਂ ਇਲਾਵਾ ਧਰਮ ਸਿੰਘ ਐਲੀਅਸ ਹੈਪੀ ਇਹ ਸਾਰੇ ਜਨਾਲਾ ਏਰੀਆ ਦੇ ਰਹਿਣ ਵਾਲੇ ਦੋਨੇ ਕੁਲਵੀਰ ਐਲੀਅਸ ਗੁਰਦੀਪ ਐਲੀਅਸ ਥਾਮਸ ਇਹ ਵੀ ਜਨਾਲਾ ਸੈਕਟਰ ਦਾ ਰਹਿਣ ਵਾਲੇ ਆ ਸੋ ਟੋਟਲ ਲੈਣਾ ਤੋਂ ਜਿਹੜੀ ਬਰਾਮਦਗੀ 6 ਕਿਲੋ 106 ਗ੍ਰਾਮ ਹੋਈ ਹੈ ਔਰ ਸਾਡੀ ਜਿਹੜੀ ਪੁੱਛ ਗਿੱਚ ਹੈ ਉਹਦੇ ਵਿੱਚ ਉਮੀਦ ਹੈ ਕਿ ਆਉਣ ਵਾਲੇ ਟਾਈਮ ਤੇ ਵੈਪਨ ਤੇ ਹੀਰੋਇਨ ਵੀ ਅਸੀਂ ਜਲਦੀ ਫੜਾਂਗੇ ਕਿਉਂਕਿ ਇਹਨੇ ਸਪਲਾਈ ਬਹੁਤ ਜ਼ਿਆਦਾ ਲਾਰਜ ਸਕੇਲ ਤੇ ਕੀਤੀ ਹੈ ਕਿ ਕੱਲ ਇਹ ਵੀ ਇਸ ਤੋਂ ਪਤਾ ਲੱਗੀ ਹੈ ਹੋਰ ਕਿ ਇਹ ਸ਼ਾਇਦ ਅਮਰੀਕਾ ਜਿਹੜਾ ਡੰਕੀ ਰੂਟ ਤੇ ਗਿਆ ਸੀਗਾ ਤੇ ਉਸ ਤੋਂ ਬਾਅਦ ਰਿਪੋਰਟ ਹੋਇਆ ਆਗੇ ਨੇ ਸਭ ਤੋਂ ਵੱਧ ਇਸ ਕੰਮ ਦੇ ਉੱਤੇ ਜ਼ੋਰ ਦਿੱਤਾ ਔਰ ਇੱਕ ਵਾਰ ਫੜਿਆ ਗਿਆ ਹੈ ਹੀਰੋਇਨ ਦੇ ਕੇਸ ਚ ਉਸ ਜਮਾਨ ਤੇ ਆ ਗਿਆ ਉਹ স্মਲ ਕੁਆਂਟੀਟੀ ਸੀਗੀ ਜਿਹੜਾ ਦੂਜਾ ਉਹ ਲੜਕਾ ਹੈਗਾ ਧਰਮ ਸਿੰਘ ਉਦੇ ਖਿਲਾਫ ਪਹਿਲਾ ਆਰਮਜ਼ੈਟ ਦਾ ਪਰਚਾ ਦਰਜਾ ਲੋਪੋ ਕੇ ਅਮਰਸਰ ਰੂਰਲ ਉਹ ਵੀ ਇਸ ਡਾਕਟਰੀਟ ਸ਼ਾਮਲ ਕੀਤਾ ਇਹਨੇ ਬੇਸਿਕ ਇਹਦਾ ਮੋਡਸ ਪ੍ਰੈਂਡ ਹੀ ਇਹ ਸੀ ਵੀ ਕਿਤੇ ਨਾ ਕਿਤੇ ਕਿਰਾਏ ਤੇ ਘਰ ਲੈ ਕੇ ਉਥੇ ਆਪਣਾ ਇੱਕ ਸਟੋਰ ਹਾਊਸ ਬਣਾ ਲੰਦਾ ਸੀਗਾ ਬਟ ਕੰਟੈਕਟਸ ਆਪਣੇ ਜਿਹੜੇ ਆ ਸਾਰੇ ਇਹ ਜਿੰਨਾ ਵੀ 스마트ਫੋਨ ਯੂਜ਼ ਕਰਦੇ ਸੀ ਸਾਰਾ ਨੂੰ ਮੈਮਰੀਜ਼ ਰਿਫਰੈਸ਼ ਕਰ ਦਿੰਦੇ ਸੀਗੇ ਜਿਹੜੇ ਵੀ ਬੰਦੇ ਅੱਗੇ ਜਾਂਦੇ ਸੀਗੇ ਡਿਲੀਵਰੀ ਕਰ ਤੋ ਮੈਂ ਸਾਰੀ ਟੀਮ ਨੂੰ ਜਿਹਦੇ ਇੰਚਾਰਜ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਅਰਵਿੰਦਰਪਾਲ ਜੀ ਜਗਵਿੰਦਰ ਜੀ ਹਰਮਿੰਦਰ ਸਾਡੇ ਏਸੀਪੀ ਸ਼ਿਵਦਰਸ਼ਨ ਜੀ ਵਿਨੋਦ ਔਰ ਬਲਵਿੰਦਰ ਸਾਡੇ ਸੀਆਈਏ 3 ਦੇ ਇੰਚਾਰਜ ਤੇ ਸਾਰੀ ਇਹਨਾਂ ਟੀਮ ਦਿੱਲੀ ਇਹਨਾਂ ਨੂੰ ਮੁਬਾਰਕਬਾਦ ਹੈ ਕਿ ਬਹੁਤ ਅੱਛਾ ਇੱਕ ਇੱਕ ਬਹੁਤ ਵੱਡਾ ਇੰਟਰਨੈਸ਼ਨਲ ਡਰੱਗ ਕਾਰਟਲ ਜਿਹਨੂੰ ਕਹਿ ਸਕਦੇ ਹੋ ਉਹ ਸਮੈਸ਼ ਹੋਇਆ ਔਰ ਅੱਗੇ ਉਮੀਦ ਹੈ ਕਿ ਬਹੁਤ ਜਲਦੀ ਸਾਨੂੰ ਹੋਰ ਬਰਾਮਦਗੀ ਹੋਏਗੀ ਬਹੁਤ ਵੈਪਨਸ ਐਂਡ ਹਿਰੋਇਨ ਸਾਡੇ ਮਾਨਯੋਗ ਸੀਐਮ ਸਾਹਿਬ ਦੀ ਜਿਹੜੀ ਯੁਧ ਨਸ਼ਾ ਵਿਰੁੱਧ ਕੈਂਪੇਨ ਹੈ ਉਹਦੇ ਵਿੱਚ ਕਮਿਸ਼ਨਰ ਪੁਲਿਸ ਅਫਸਰ ਸਰ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਇਹਦੇ 6 ਕਿਲੋ 106 ਗ੍ਰਾਮ ਹਿਰੋਇਨ ਤੇ ਦੋ ਮੋਟਰਸਾਈਕਲ ਤੇ ਇਹਦੇ ਵਿੱਚ ਚਾਰ ਦੋਸ਼ੀ ਗ੍ਰਿਫਤਾਰ ਕੀਤੇ ਗਏ ਆ ਤਿੰਨੇ ਨਾਲ ਚ ਮੇਜਰ ਐਕ ਜੁਵਨਾਈਲ ਐ ਇਹਦੇ ਜਿਹੜੀ ਮੇਨ ਗੱਲ ਆਈ ਹੈ ਕਿ ਪਾਕਿਸਤਾਨ ਬੇਸਡ ਜਿਹੜਾ ਸਮਗਲਰ ਨੇ ਸਪੈਸ਼ਲੀ ਰਾਣਾ ਨਾਮ ਦਾ ਦਸ ਵਗਲਰ ਹੈ ਉਹਦੇ ਨਾਲ ਇਨ ਟੱਚ ਸੀਗਾ ਜਿਹੜਾ 메인 ਦੋਸ਼ੀ ਹੈ ਸਰਬਜੀਤ ਐਲੀਅਸ ਚੋਪਨ ਕਿਉਂਕਿ ਤਨੂੰ ਆ ਅੰਮ੍ਰਿਤਸਰ ਰੂਰਲ ਦਾ ਰਹਿਣ ਵਾਲਾ ਹੈ ਪਹਿਲਾਂ ਵੀ ਇੱਥੇ ਪਰਚਾ ਦਰਜ ਹੈ ਪਰ ਕਾਫੀ ਦੇ ਤੂੰ ਇਹ ਐਕਟਿਵ ਹੈਗਾ ਕਨਸਾਈਨਮੈਂਟ ਦੇ ਦੀ ਪੁੱਛ ਕੇ ਚ ਆਈ ਹੈ ਕਿ ਬਹੁਤ ਸਾਰੀਆਂ ਨੇ ਰਿਸੀਵ ਕੀਤੀਆਂ ਡਿਫਰੈਂਟ ਲੋਕੇਸ਼ਨਸ ਜਿਹੜੀਆਂ ਬਾਰਡਰ ਏਰੀਏ ਦੀਆਂ ਪਾ ਕੇ ਵੈਪਨ ਵੀ ਮੰਗਾਏ ਹੈ ਤੇ ਨਾਲ ਹੀਰੋਇਨ ਵੀ ਮੰਗਾਈ ਹੈ ਸੋ ਉਹਦੇ ਚ ਉਸ ਤੋਂ ਬਾਅਦ ਇਦੇ ਨਾਲ ਇੱਕ ਜੁਵੀਨਾਈਲ ਵੀ ਸੀ ਉਹਦੀ ਵੀ ਅਰੈਸਟ ਹੋਈ ਹੈ ਇਸ ਤੋਂ ਇਲਾਵਾ ਧਰਮ ਸਿੰਘ ਐਲੀਅਸ ਹੈਪੀ ਇਹ ਸਾਰੇ ਜਨਾਲਾ ਏਰੀਆ ਦੇ ਰਹਿਣ ਵਾਲੇ ਦੋਨੇ ਕੁਲਵੀਰ ਐਲੀਅਸ ਗੁਰਦੀਪ ਐਲੀਅਸ ਥਾਮਸ ਇਹ ਵੀ ਜਨਾਲਾ ਸੈਕਟਰ ਦਾ ਰਹਿਣ ਵਾਲੇ ਆ ਸੋ ਟੋਟਲ ਇਹਨਾਂ ਤੋਂ ਜਿਹੜੀ ਬਰਾਮਦਗੀ ਛੇ ਕਿਲੋ 106 ਗ੍ਰਾਮ ਹੋਈ ਹੈ ਔਰ ਸਾਡੀ ਜਿਹੜੀ ਪੁਛਗਿੱਛ ਹੈ ਉਹਦੇ ਵਿੱਚ ਉਮੀਦ ਹੈ ਕਿ ਆਉਣ ਵਾਲੇ ਟਾਈਮ 'ਚ ਵੈਪਨ ਤੇ ਹਿਰੋਇਨ ਵੀ ਅਸੀਂ ਜਲਦੀ ਫੜਾਂਗੇ ਉਕੇ ਨੇ ਸਪਲਾਈ ਬਹੁਤ ਜ਼ਿਆਦਾ ਲਾਰਜ ਸਕੇਲ ਤੇ ਕੀਤੀ ਹੈ ਕਿ ਕੱਲ ਇਹ ਵੀ ਇਸ ਤੋਂ ਪਤਾ ਲੱਗੀ ਹੈ ਹੋਰ ਕਿ ਇਹ ਸ਼ਾਇਦ ਅਮਰੀਕਾ ਜਿਹੜਾ ਡਾਂਕੀ ਰੂਟ ਤੇ ਗਿਆ ਸੀਗਾ ਤੇ ਉਸ ਤੋਂ ਬਾਅਦ ਰਿਪੋਰਟ ਹੋਇਆ ਆਕੇ ਨੇ ਸਭ ਤੋਂ ਵੱਧ ਇਸ ਕੰਮ ਦੇ ਉੱਤੇ ਜ਼ੋਰ ਦਿੱਤਾ ਔਰ ਇੱਕ ਵਾਰ ਫੜਿਆ ਗਿਆ ਹੈ ਹੀਰੋਇਨ ਦੇ ਕੇਸ ਚ ਉਸ ਜਮਾਨ ਤੇ ਆ ਗਿਆ ਉਹ স্মॉल ਕੁਆਟਿਟੀ ਸੀਗੀ ਜਿਹੜਾ ਦੂਜਾ ਉਹ ਲੜਕਾ ਹੈਗਾ ਧਰਮ ਸਿੰਘ ਉਦੇ ਖਿਲਾਫ ਪਹਿਲਾਂ ਆਰਮਜ਼ ਦਾ ਇੱਕ ਦਾ ਪਰਚਾ ਦਰਜਿਆ ਲੋਕੋ ਕੇ ਅਮਰਸਰ ਰੂਰਲ ਉਹ ਵੀ ਇਸ ਡਾਕਟਰੀਟ ਸ਼ਾਮਲ ਕੀਤਾ ਇਹਨੇ ਬੇਸਿਕ ਇਹਦਾ ਮੋਡਸ ਬ੍ਰੈਂਡ ਹੀ ਇਹੀ ਸੀ ਵੀ ਕਿਤੇ ਨਾ ਕਿਤੇ ਕਿਰਾਏ ਤੇ ਘਰ ਲੈ ਕੇ ਉੱਥੇ ਆਪਣਾ ਇੱਕ ਸਟੋਰ ਹਾਊਸ ਬਣਾ ਲੰਦਾ ਸੀਗਾ ਬਟ ਕੰਟੈਕਟਸ ਆਪਣੇ ਜਿਹੜੇ ਆ ਸਾਰੇ ਇਹ ਜਿੰਨਾ ਵੀ smartphones use ਕਰਦੇ ਸੀ ਸਾਰਾ ਉਹ ਮੈਮਰੀਜ਼ ਰਿਫਰੈਸ਼ ਕਰ ਦਿੰਦੇ ਸੀਗੇ ਜਿਹੜੇ ਵੀ ਬੰਦੇ ਅੱਗੇ ਜਾਂਦੇ ਸੀਗੇ ਡਿਲੀਵਰੀ ਕਰ ਤੁਹਾਡੇ ਸਾਰੀ ਟੀਮ ਨੂੰ ਜਿਹਦੇ ਇੰਚਾਰਜ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਰਵਿੰਦਰਪਾਲ ਜੀ ਜਗਵਿੰਦਰ ਜੀ ਹਰਮਿੰਦਰ ਸਾਡੇ ਏਸੀਪੀ ਸ਼ਿਵਦਰਸ਼ਨ ਜੀ ਵਿਨੋਦ ਔਰ ਬਲਵਿੰਦਰ ਸਾਡੇ ਸੀਆਈਏ 3 ਦੇ ਇੰਚਾਰਜ ਤੇ ਸਾਰੀ ਇਹਨਾਂ ਦੀ ਟੀਮ ਦਿੱਲੀ ਇਹਨਾਂ ਨੂੰ ਮੁਬਾਰਕਬਾਦ ਹੈ ਕਿ ਬਹੁਤ ਅੱਛਾ ਇੱਕ ਇੱਕ ਬਹੁਤ ਵੱਡਾ ਇੰਟਰਨੈਸ਼ਨਲ ਡਰੱਗ ਕਾਰਟਲ ਜਿਹਨੂੰ ਕਹਿ ਸਕਦੇ ਹੋ ਉਹ ਸਮੈਸ਼ ਹੋਇਆ ਔਰ ਅੱਗੇ ਉਮੀਦ ਹੈ ਕਿ ਬਹੁਤ ਜਲਦੀ ਸਾਨੂੰ ਹੋਰ ਬਰਾਮਦਗੀ ਹੋਏਗੀ ਬਹੁਤ ਵੈਪਨਸ ਐਂਡ ਹਿਰੋਇਨ